ਬਹੁਤ ਜ਼ਿਆਦਾ ਮਿਹਨਤੀ ਹੈ, ਉਹ ਕਰਕੇ ਦਿਖਾ ਦਿਖਾ ਰਿਹਾ ਕਿ ਹਾਂ ਮੈਂ ਇਹ ਚੀਜ਼ ਕਰਨੀ, ਕਿਉਂਕਿ ਉਸ ਇਸ ਇਸ ਫਿਲਮ ਦੇ ਵਿੱਚ ਉਹਨੇ ਸਿਕਸ ਪੈਕ ਪੈਕ ਬਣਾਏ ਆ।
ਅੱਛਾ।
ਹਾਂਜੀ, ਤਾਂ ਉਹ ਦਿਖੂਗਾ ਆਪਾਂ ਨੂੰ। ਮੈਂ ਧਾਰਮਿਕ ਹੈਗੀ ਹਾਂ, ਮਤਲਬ ਜਾਂਦੀ ਹਾਂ ਗੁਰਦੁਆਰਾ ਸਾਹਿਬ ਜਾਂਦੀ ਹਾਂ ਜਾਂ ਕੋਈ ਵੀ ਧਾਰਮਿਕ ਸਥਾਨ ਹੈ, ਚਾਹੇ ਉਹ ਕਿਸੇ ਵੀ ਰਿਲੀਜਨ ਦਾ, ਮੈਂ ਉਹਨੂੰ ਨਤਮਸਤਕ ਹੁੰਦੀ ਹਾਂ ਅਤੇ ਆਪਾਂ ਰਿਸਪੈਕਟ ਬਹੁਤ ਆ। ਉਦੋਂ ਕੀ ਸੀ, ਆਪਣੀ ਕੌਮ ਲਈ ਜਿਉਂਦੇ ਸੀ ਸਾਰੇ ਜਾਣੇ, ਹੈ ਨਾ, ਅਤੇ ਕੌਮ ਲਈ ਮਰਨਾ ਉਹਨਾਂ ਨੂੰ ਐਂ ਲੱਗਦਾ ਸੀਗਾ ਵੀ ਸ਼ਹਾਦਤ ਦੇਣਾ ਸਭ ਤੋਂ ਵੱਡੀ ਗੱਲ ਆ।
ਹੂੰ
ਬਟ ਅੱਜ ਦੂਜਿਆਂ ਨੂੰ ਮਾਰ ਕੇ ਅਸੀਂ ਰਾਜੀ ਹਾਂ, ਆਪਦੇ ਆਪ ਨੂੰ ਜਿਉਂਦਾ ਰੱਖਣਾ ਚਾਹੁੰਦੇ ਹਾਂ।
ਹੂੰ
ਠੀਕ ਆ।
ਅੱਛਾ, ਫਿਲਮ ਦੇ ਵਿੱਚ ਜਿਵੇਂ ਤੁਸੀਂ ਮੈਨੂੰ ਦੱਸਿਆ ਕਿ ਤੁਹਾਡੇ ਨਾਮ ਦੇ ਵਿੱਚ ਹੀ ਬਹੁਤ ਜਾਨ ਆ, ਤੇਗ ਕੌਰ ਕਰੈਕਟਰ ਹੈ, ਉਹ ਜਦੋਂ ਨਾਮ ਸੁਣਿਆ, ਜਦੋਂ ਪਹਿਲੀ ਵਾਰੀ ਸਕ੍ਰਿਪਟ ਤੇ ਪੜ੍ਹਿਆ ਵੀ ਮੇਰਾ ਨਾਮ ਤੇਗ ਕੌਰ ਹੋਣਾ, ਬੀਬੀ ਤੇ
ਹਾਂ, ਤੇਗ ਕੌਰ, ਹਾਂ, ਬੀਬੀ ਤੇਗ ਕੌਰ, ਬੜਾ ਸੋਹਣਾ ਲੱਗਿਆ।
ਕਦੇ ਦਿਮਾਗ ਦੇ ਵਿੱਚ ਆਇਆ ਕਿ ਬੇਬੇ ਨੂੰ ਵੀ ਇਹ ਰੱਖਣਾ ਚਾਹੀਦਾ ਸੀ?
ਬਿਲਕੁਲ, ਹਾਂ, ਰੱਖਣਾ ਚਾਹੀਦਾ ਸੀਗਾ, ਹੈ ਨਾ। ਤੇ ਪਹਿਲਾਂ ਮਤਲਬ ਮੇਰੀ ਦਾਦੀ ਜੀ ਦਾ ਨਾਮ ਤੇਜ ਕੌਰ, ਹੈ ਨਾ, ਮਤਲਬ ਉੱਦਾਂ ਜਿਹਦਾ ਜਿੱਦਾਂ ਪਹਿਲਾਂ ਟਾਈਮ ਦੇ ਵਿੱਚ ਇੱਦਾਂ ਦੇ ਨਾਮ ਰੱਖਦੇ ਹੁੰਦੇ ਸੀ।
ਵੈਸੇ ਪਹਿਲਾਂ ਕਿਸੇ ਦੇ ਨਾਮ ਤੋਂ ਸੁਣਿਆ ਕਿੱਦਾਂ? ਠੀਕ ਹੈ।
ਸੋ ਇਹ ਤੇਗ, ਇੱਕ ਤੇਗ ਜਿਹੜੀ ਹੁੰਦੀ ਆ, ਹੈ ਨਾ, ਇੱਕ ਉਹਦਾ ਜੋਸ਼ ਦਾ ਨਾਮ ਆ।
ਹੂੰ ਹਾਂ, ਬਿਲਕੁਲ।
ਹੂੰ
ਅੱਛਾ, ਆਮ ਤੌਰ ਤੇ ਜਦੋਂ ਦੇਖਦੇ ਹਾਂ, ਹੁਣ ਵੀ ਅਸੀਂ ਔਰਤਾਂ ਨੂੰ ਦੇਖਦੇ ਹਾਂ, ਕਈ ਔਰਤਾਂ ਥਾਣਿਆਂ ਕਚਹਿਰੀਆਂ ਚ ਰੁਲਦੀਆਂ ਨੇ, ਫਿਲਮ ਦੀ ਗੱਲ ਵੀ ਕਰਨੀ ਆ, ਤਾਂ ਜਦੋਂ ਇਸ ਰੂਪ ਦੇ ਵਿੱਚ ਔਰਤ ਨੂੰ ਦੇਖਦੇ ਆ ਵੀ ਜਿਹਨੇ ਤਾਂ ਜੰਗਾਂ ਲੜੀਆਂ ਨੇ, ਵੀ ਮਾਤਾ ਗੁਜਰੀ ਜੀ ਹੋ ਗਏ ਜਾਂ ਜਿਹੜੇ ਬੀਬੀ ਮਾਈ ਭਾਗੋ ਜੀ ਹੋ ਗਏ, ਜਿਹੜੇ ਮਹਾਨ, ਉਹ ਕਰੈਕਟਰ ਵੀ ਤੁਹਾਡੇ ਸਾਹਮਣੇ ਆਏ ਫਿਰ?
ਹੂੰ ਹੂੰ
ਜਦੋਂ ਇੱਕ ਪਾਸੇ ਤਾਂ ਅੱਜ ਕੁੜੀਆਂ ਦਾ ਇਹ ਹਾਲ ਹੋ ਰਿਹਾ, ਦੂਜੇ ਪਾਸੇ ਇਹ ਵੀ ਆਉਂਦਾ ਵੀ ਔਰਤਾਂ ਤਾਂ ਇੰਨੀਆਂ ਮਹਾਨ ਨੇ।
ਹਾਂ, ਬਿਲਕੁਲ, ਬਹੁਤ ਮਤਲਬ ਸਾਡਾ ਇਤਿਹਾਸ ਐਡਾ ਕੁ ਹੈਗਾ ਅਮੀਰ ਕਿ ਅਸੀਂ ਉਹ ਸਾਰੀਆਂ ਚੀਜ਼ਾਂ ਭੁੱਲੀ ਬੈਠੇ ਹਾਂ। ਪਰ ਜਦੋਂ ਮਤਲਬ ਇੱਦਾਂ ਦੇ ਕਰੈਕਟਰ ਕਰਨ ਨੂੰ ਮਿਲਦੇ ਆ ਤਾਂ ਉਹ ਸਾਰੀਆਂ ਚੀਜ਼ਾਂ ਇੱਥੇ ਦਿਮਾਗ 'ਚ ਆਉਂਦੀਆਂ ਨੇ, ਉਹ ਅਸੀਂ ਆਪਣੇ ਆਪ ਨੂੰ ਫੀਲ ਕਰਦੇ ਹਾਂ। ਉੱਦਾਂ ਦੇ ਜਦੋਂ ਕੋਸਟਿਊਮਸ ਪਾਉਂਦੇ ਹਾਂ ਤਾਂ ਉਹ ਆਪਣੇ ਆਪ ਅੰਦਰੋਂ ਇੱਕ ਜਜ਼ਬਾ ਪੈਦਾ ਹੋ ਜਾਂਦਾ।
ਹੂੰ
ਸੋ ਉਹ ਸਾਰੀਆਂ ਚੀਜ਼ਾਂ ਆਉਂਦੀਆਂ ਮਨ ਦੇ ਵਿੱਚ ਕਰੈਕਟਰ ਕਰਦੇ ਹੋਏ।
ਠੀਕ ਹੈ। ਅੱਛਾ, ਕਿਵੇਂ ਲੱਗਿਆ ਏਡੀ ਵੱਡੀ ਸਟਾਰ ਕਾਸਟ ਦੇ ਨਾਲ ਕੰਮ ਕਰਕੇ, ਖਾਸ ਕਰਕੇ ਇੱਕੋ ਰੰਗ ਦੇ ਵਿੱਚ ਰਹਿਣਾ, ਗੁਰਬਾਣੀ ਦਾ ਰੰਗ? ਵੈਸੇ ਆਪ ਤੁਸੀਂ ਕਿੰਨੇ ਕੁ ਧਾਰਮਿਕ ਹੋ?
ਮੈਂ ਧਾਰਮਿਕ ਹੈਗੀ ਹਾਂ, ਮਤਲਬ ਜਾਂਦੀ ਹਾਂ ਗੁਰਦੁਆਰਾ ਸਾਹਿਬ ਜਾਂਦੀ ਹਾਂ ਜਾਂ ਕੋਈ ਵੀ ਧਾਰਮਿਕ ਸਥਾਨ ਹੈ, ਚਾਹੇ ਉਹ ਕਿਸੇ ਵੀ ਰਿਲੀਜਨ ਦਾ, ਮੈਂ ਉਹਨੂੰ ਨਤਮਸਤਕ ਹੁੰਦੀ ਹਾਂ ਅਤੇ ਆਪਾਂ ਰਿਸਪੈਕਟ ਬਹੁਤ ਆ।
ਹੂੰ
ਅਤੇ ਬਾਕੀ ਇਹ ਹੈ ਕਿ ਬਚਪਨ ਤੋਂ ਹੀ ਇੱਕ ਘਰ ਦੇ ਨਾਲ ਹੀ ਆਪਣੇ ਗੁਰਦੁਆਰਾ ਸੀਗਾ ਅਤੇ ਜਾਂਦੇ ਹੁੰਦੇ ਸੀਗੇ।
ਹੂੰ ਕਈ ਵਾਰੀ ਈਜ਼ੀ ਵੀ ਲੈ ਜਾਂਦੇ ਨਾ ਵੀ ਚੱਲ ਕੰਧ ਹੀ ਸਾਂਝੀ ਆ, ਕੋਈ ਨਹੀਂ।
ਨਹੀਂ ਨਹੀਂ, ਕੰਧ ਨਹੀਂ ਸਾਂਝੀ, ਸਾਹਮਣੇ।
ਨਹੀਂ, ਕਿਉਂਕਿ ਐ ਹੁੰਦਾ ਸਾਡੇ ਮਨ 'ਚ ਹੁੰਦਾ ਵੀ ਜਿਹੜੀ ਜਿਵੇਂ ਨਾ।
ਨਹੀਂ, ਰਿਸਪੈਕਟ ਬਹੁਤ ਹੈ, ਬਹੁਤ ਰਿਸਪੈਕਟ।
ਅੱਛਾ, ਇਹ ਫਿਲਮ ਕਰਦੇ ਕਰਦੇ ਹੋਰ ਕੀ ਨਵਾਂ ਗ੍ਰਹਿਣ ਕਰਿਆ, ਕੀ ਸਿੱਖਿਆ? ਕਿਉਂਕਿ ਕਈ ਵਾਰੀ ਜਦੋਂ ਅਸੀਂ ਜ਼ਿੰਦਗੀ ਦੇ ਵਿੱਚ ਜਿਉਂਦੇ ਹਾਂ ਤਾਂ ਕਈ ਵਾਰੀ ਕਿਤਾਬ ਵੀ ਨਹੀਂ ਪੜ੍ਹਦੇ ਆਪਾਂ, ਸ਼ਾਇਦ ਸਾਹਮਣੇ ਵੀ ਪਈ ਹੋਵੇ, ਤਾਂ ਜਦੋਂ ਹੁਣ ਇਹ ਫਿਲਮ ਦੇ ਰਾਹੀਂ ਸਿੱਖੀ ਫਲਸਫੇ ਨੂੰ ਜਾਣਿਆ ਤਾਂ ਕਿਵੇਂ ਜੇ ਜਾਣਿਆ ਕਿ ਸਾਡੀਆਂ ਔਰਤਾਂ ਐਂ ਵੀ ਸੀ, ਇੰਨੀਆਂ ਦਲੇਰ ਸੀ, ਇੰਨੀਆਂ ਹਿੰਮਤੀ ਸੀ ਜਿਹੜੀਆਂ, ਕਿਉਂਕਿ ਮੈਨੂੰ ਲੱਗਦੀ ਫਿਲਮ ਦਾ ਜਿਹੜਾ ਕਲਚਰ ਆ, ਜੋ ਮਾਹੌਲ ਆ, ਉਹ ਵੀ ਸ਼ਾਇਦ ਜੰਗਲਾਂ ਦਾ ਬਣਾਇਆ ਹੋਇਆ, ਤਾਂ ਉਹ ਉੱਥੇ ਜੇ ਰਹਿਣਾ ਬਹੁਤ ਔਖਾ।
ਹੂੰ ਹੂੰ ਬਿਲਕੁਲ ਬਿਲਕੁਲ। ਮੈਨੂੰ ਐਂ ਲੱਗਦਾ ਵੀ ਜਦੋਂ ਉਹ ਟਾਈਮ ਸੀਗਾ, ਉਹ ਟਾਈਮ ਬਹੁਤ ਵਧੀਆ ਸੀ। ਹੁਣ ਤਾਂ ਅਸੀਂ ਹੋਰ ਪਾਸੇ ਨੂੰ ਤੁਰ ਪਏ, ਸਾਨੂੰ ਸੋਸ਼ਲ ਮੀਡੀਆ ਨੇ ਹੋਰ ਪਾਸੇ ਨੂੰ ਲਾ ਤਾ। ਮਤਲਬ ਸਾਡੇ ਸਾਡੇ ਵਿੱਚੋਂ ਰਿਲੇਸ਼ਨ ਖਤਮ ਹੋ ਗਏ, ਕੋਈ ਹਰ ਇੱਕ ਬੰਦਾ ਆਪਦੇ ਆਪ ਲਈ ਜਿਉਂ ਰਿਹਾ।
ਹੂੰ
ਬਟ ਉਦੋਂ ਕੀ ਸੀ, ਆਪਣੀ ਕੌਮ ਲਈ ਜਿਉਂਦੇ ਸੀ ਸਾਰੇ ਜਾਣੇ, ਹੈ ਨਾ?
ਹੂੰ
ਅਤੇ ਕੌਮ ਲਈ ਮਰਨਾ, ਉਹਨਾਂ ਨੂੰ ਐਂ ਲੱਗਦਾ ਸੀਗਾ ਵੀ ਸ਼ਹਾਦਤ ਦੇਣਾ ਸਭ ਤੋਂ ਵੱਡੀ ਗੱਲ ਆ।
ਹੂੰ
ਬਟ ਅੱਜ ਦੂਜਿਆਂ ਨੂੰ ਮਾਰ ਕੇ ਅਸੀਂ ਰਾਜੀ ਹਾਂ, ਆਪਦੇ ਆਪ ਨੂੰ ਜਿਉਂਦਾ ਰੱਖਣਾ ਚਾਹੁੰਦੇ ਹਾਂ।
ਹੂੰ ਜਿਵੇਂ ਮੈਂ ਹੁਣ ਇਹ ਨਾ ਰੀਸੈਂਟ ਪੜ੍ਹ ਰਿਹਾ ਸੀ, ਦੋ ਕੁ ਮਿੰਟ ਲੈਣੇ ਆ ਤੁਹਾਡੇ ਹੋਰ ਵੀ, ਉਹਦੇ ਵਿੱਚ ਇਹ ਕਹਿ ਰਹੇ ਸੀ ਵੀ ਜੇ ਕੋਈ ਬੰਦਾ ਕਿਤਾਬ ਪੜ੍ਹਦਾ ਤਾਂ ਉਹਦੀ ਬੱਚੇ ਵੀ ਉਹੀ ਗ੍ਰਹਿਣ ਕਰਨਗੇ, ਕਿਉਂਕਿ ਬੱਚੇ ਸਿੱਖਦੇ ਨਹੀਂ, ਬੇਸਿਕਲੀ ਉਹ ਨਕਲ ਕਰਦੇ ਆ। ਲੱਗਦਾ ਵੀ ਅੱਜ ਜੇ ਘਰਾਂ ਦੇ ਵਿੱਚ ਉਵੇਂ ਹੀ ਮਾਹੌਲ ਬਣਾਇਆ ਜਾਵੇ ਤਾਂ ਸਾਡੇ ਬੱਚੇ ਵੀ ਇੱਧਰ ਨੂੰ ਮੋੜਾ ਕੱਟਣਗੇ, ਜਿਵੇਂ ਹੁਣ ਗਿੱਪੀ ਗਰੇਵਾਲ ਹੋਣਾ ਦੇ ਬੱਚੇ ਨੇ, ਤਾਂ ਉਹਨਾਂ ਨੇ ਵੀ ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਿਆ।
ਮਾਹੌਲ ਹੀ ਹੁੰਦਾ ਨਾ ਘਰ ਦਾ, ਜਿ ਜਿੱਧਰ ਨੂੰ ਜਿਵੇਂ ਦਾ ਘਰ ਦਾ ਮਾਹੌਲ ਹੋਊਗਾ, ਬੱਚਿਆਂ ਨੇ ਵੀ ਉੱਦਾਂ ਦੇ ਹੋਣਾ ਆ।
ਹੂੰ
ਜੇ ਸਾਡੇ ਘਰ ਦੇ ਵਿੱਚ ਅਸੀਂ ਕਿਤਾਬਾਂ ਰੱਖੀਆਂ ਹੋਈਆਂ ਨੇ ਤਾਂ ਸਾਡੇ ਬੱਚੇ ਨੇ ਵੀ ਉਹ ਕਿਤਾਬਾਂ ਪੜ੍ਹਨੀਆਂ ਨੇ। ਜੇ ਅਸੀਂ ਉੱਥੇ ਹੀ ਗਾਣੇ ਲਾਵਾਂਗੇ ਜਾਂ ਗਾਣਿਆਂ ਦੀਆਂ ਰੀਲਾਂ ਰੱਖਾਂਗੇ ਤਾਂ ਉਹਨੇ ਵੀ ਉਹੀ ਚੀਜ਼ਾਂ ਗ੍ਰਹਿਣ ਕਰਨੀਆਂ ਨੇ।
ਹੂੰ ਹੂੰ
ਸੋ ਇਹ ਚੀਜ਼ ਤਾਂ ਹੈਗੀ ਹੋਇਆ ਓਬਵੀਅਸਲੀ ਕਿ ਜੋ ਤੁਸੀਂ ਮਾਹੌਲ ਕ੍ਰੀਏਟ ਕਰਤਾ ਉਹੀ ਚੀਜ਼ਾਂ ਨੇ। ਹੁਣ ਗਿੱਪੀ ਭਾਜੀ ਦੇ ਬੱਚੇ ਨੇ, ਉਹਨਾਂ ਦੇ ਮਤਲਬ ਉਹਨਾਂ ਨੂੰ ਦੱਸਣ ਦੀ ਵੀ ਲੋੜ ਨਹੀਂ ਪੈਂਦੀ ਹੈਗੀ ਇੰਨਾ। ਮਤਲਬ ਮੈਂ Ekom ਦੀ ਮਦਰ ਦਾ ਕਰੈਕਟਰ ਕੀਤਾ ਇਸ ਫਿਲਮ ਦੇ ਵਿੱਚ ਅਤੇ Ekom ਮੇਰਾ ਬੇਟਾ ਹੈਗਾ, ਤਾਂ ਉਹ ਉਹ ਉਸੇ ਮਤਲਬ ਉਹ ਇੰਨਾ ਕੁ ਜ਼ਿਆਦਾ ਡੈਡੀਕੇਟਡ, ਮਤਲਬ ਉਹਨੇ ਆਪਣੀ ਬਾਡੀ 'ਤੇ ਇੰਨਾ ਵਰਕ ਕੀਤਾ।
ਅੱਛਾ। ਹੂੰ
ਜਦੋਂ ਜਦੋਂ ਸ਼ੂਟ ਹੁੰਦਾ ਸੀ, ਸੀਨ ਹੁੰਦਾ ਸੀ, ਉਹ ਸੀਨ ਕਰਦਾ ਸੀ।
ਹੂੰ
ਜਦੋਂ ਸੀਨ ਨਹੀਂ ਹੁੰਦਾ ਸੀ, ਇੱਕ ਦੋ ਮਿੰਟ ਵੀ ਉਹਦੇ ਕੋਲ ਹੁੰਦਾ ਸੀ ਤਾਂ ਆਪਣੇ ਡੰਬਲ ਲੈ ਕੇ ਉਹ ਨਾਲ ਨਾਲ ਕਰਦਾ ਸੀ ਅਤੇ ਬੰਦੇ ਉੱਥੇ ਖੜ੍ਹੇ ਹੁੰਦੇ ਸੀ ਉਹਦੇ 'ਤੇ। ਇੰਨਾ ਫਰਕ ਪੈਂਦਾ।
ਅੱਛਾ, ਆਮ ਤੌਰ ਤੇ ਦੇਖਿਆ ਵੀ ਜਿਹੜਾ ਗਿੱਪੀ ਦਾ ਛੋਟਾ ਬੇਟਾ ਛਿੰਦਾ, ਉਹ ਬਹੁਤ ਸ਼ਰਾਰਤੀ ਆ। ਫਿਰ ਤੁਸੀਂ Ekom ਨੂੰ ਕਿਵੇਂ, ਕਿਉਂਕਿ ਉਹ ਬਹੁਤ ਸਾਨੂੰ ਮੀਡੀਆ 'ਚ ਵੀ ਬਹੁਤ ਘੱਟ ਆਉਂਦਾ, ਬੋਲਦਾ ਵੀ ਬਹੁਤ ਘੱਟ ਆ, ਤੁਸੀਂ ਉਹਦੇ ਬਾਰੇ ਕਿਵੇਂ ਦੇਖਿਆ ਕਿ ਉਹਦੇ ਅੰਦਰ ਕਿਹੜੀ ਡੈਡੀਕੇਸ਼ਨ?
ਉਹ ਮਤਲਬ ਉਹ ਬਹੁਤ ਜ਼ਿਆਦਾ ਮਿਹਨਤੀ ਹੈ, ਉਹ ਕਰਕੇ ਦਿਖਾ ਦਿਖਾ ਰਿਹਾ ਕਿ ਹਾਂ ਮੈਂ ਇਹ ਚੀਜ਼ ਕਰਨੀ, ਕਿਉਂਕਿ ਉਸ ਇਸ ਇਸ ਫਿਲਮ ਦੇ ਵਿੱਚ ਉਹਨੇ ਸਿਕਸ ਪੈਕ ਪੈਕ ਬਣਾਏ ਆ।
ਅੱਛਾ,
ਹਾਂਜੀ, ਤਾਂ ਉਹ ਦਿਖੂਗਾ ਆਪਾਂ ਨੂੰ, ਤਾਂ ਉਹਨੇ ਬਹੁਤ ਮਿਹਨਤ ਕੀਤੀ ਹੈ ਸੱਚੀ।
ਕਿਆ ਬਾਤ। ਅੱਛਾ, ਜਾਂਦੇ ਜਾਂਦੇ ਫਿਲਮ ਬਾਰੇ, ਇਸ ਕਿਰਦਾਰ ਬਾਰੇ ਕੀ ਕਹਿਣਾ ਚਾਹੋਗੇ, ਕਿਉਂਕਿ ਹੁਣ ਧਰਮਾ ਪ੍ਰੋਡਕਸ਼ਨ ਵੀ ਨਾਲ, ਕਰਨ ਜੌਹਰ ਹੁਣੀ ਵੀ ਨਾਲ ਜੁੜ ਗਏ ਨੇ, ਤਾਂ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਵੱਡੀ ਗੱਲ ਹੈ, ਗਿੱਪੀ ਭਾਜੀ ਨੂੰ ਵਧਾਈਆਂ ਨੇ ਅਤੇ ਮੈਂ ਇਹੀ ਕਹੂੰਗੀ ਵੀ ਬਹੁਤ ਵਧੀਆ ਫਿਲਮ ਹੈ। ਭਾਜੀ ਨੇ ਬਹੁਤ ਸੱਤ ਅੱਠ ਸਾਲਾਂ ਦੀ ਮਿਹਨਤ ਆ ਉਹਨਾਂ ਦੀ, ਅਤੇ ਮੈਨੂੰ ਕੰਮ ਕਰਕੇ ਇਸ 'ਚ ਖੁਸ਼ੀ ਹੋਈ। ਚਾਹੇ ਮੇਰਾ ਛੋਟਾ ਕਰੈਕਟਰ ਹੈ, ਪਰ ਮੈਨੂੰ ਐਂ ਹੁੰਦਾ ਕਿ ਵੱਡੀ ਹਿ ਫਿਲਮ ਦਾ ਛੋਟਾ ਹਿੱਸਾ ਬਣਨਾ ਵੀ ਬਹੁਤ ਵੱਡੀ ਗੱਲ ਹੈ। ਸੋ ਮੈਂ ਥੈਂਕਫੁਲ ਹਾਂ ਕਿ ਮੈਨੂੰ ਇਸ ਫਿਲਮ ਦੇ ਵਿੱਚ ਜਗ੍ਹਾ ਮਿਲੀ ਹੈ।
ਚਲੋ, thank you ਜੀ।
Thank you so.